ਇਹ ਆ ਜੀ ਪਿੰਡ ਅਟਾਲਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ। ਇੱਕ ਵੀ ਬੱਲੀ ਨਹੀਂ ਛੱਡੀ ਜੀ, ਸਿਰਫ ਗਿੱਠ ਗਿੱਠ ਲਾਣ ਬਚਿਆ ਜੀ ਕਣਕਾਂ ਦਾ। ਇੰਨੀ ਗੜੇਮਾਰੀ ਹੋ ਗਈ ਜੀ, ਇੰਨੇ ਗੋਲੇ ਪੈ ਗਏ, ਕੋਈ ਫਸਲ ਨਹੀਂ ਬਚੀ ਜੀ, ਕੁਛ ਵੀ ਨਹੀਂ ਬਚਿਆ, ਕੋਈ ਹਰਾ ਚਾਰਾ ਨਹੀਂ ਬਚਿਆ। ਦੇਖੋ, ਖਤਮ ਕਰਤਾ ਬਰਸੀਨ। ਆਹ ਨਾਲ ਮੱਕੀ ਖੜੀ ਹੈ ਜੀ, ਮੱਕੀ ਦੇਖ ਲਓ। ਕੁਛ ਵੀ ਨਹੀਂ ਛੱਡਿਆ ਜੀ, ਕੁਛ ਵੀ ਨਹੀਂ। ਤਿੰਨ ਚਾਰ ਪਿੰਡਾਂ ਦਾ ਨੁਕਸਾਨ ਦੱਸਦੇ ਨੇ, ਅਟਾਲਾ, ਸਮਰਾਲਾ, ਭੰਗਲਾ, ਬਸ ਆਹੀ ਆ ਜੀ। ਜ਼ਿਆਦਾ ਤਾਂ ਅਟਾਲਾ ਵਿੱਚ ਹੋਇਆ ਜੀ। ਦੇਖੋ ਜੀ।